ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ। ਜੇ ਕਿਤੇ ਮਾਵਾਂ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ, ਲੋਕ ਕਹਿਣਗੇ ਯਾਰ ਕਿੱਥੋਂ ਮਿਲਦਾ, ਇਹਦਾ ਭਾਅ ਕੀ ਹੈ, ਸਾਨੂੰ ਇਹ ਦੱਸ ਦੇ। ਸੋ ਇਹ ਸਾਡੇ ਕੋਲ ਪਹਿਲੀ ਕਲਾ ਹੈਗੀ ਆ ਪਿੰਡਾਂ 'ਚ। ਸੋ ਅਸੀਂ ਉਹ ਵੀ ਆਪਾਂ ਨੇ ਐਪਰੀਸ਼ੀਏਟ ਕਰਨਾ, ਕੋਈ ਸੈਲਫ ਹੈਲਪ ਗਰੁੱਪ ਪਾਉਣਾ ਪਿੰਡਾਂ 'ਚ, ਮਤੇ ਪਾ ਕੇ ਦਿਓ ਪੰਚਾਇਤਾਂ ਵੱਲੋਂ। ਤੇ ਗ੍ਰਾਂਟਾਂ ਦੀ ਸਾਡੇ ਵੱਲੋਂ ਕੋਈ ਘਾਟ ਨਹੀਂ। ਗਲੀਆਂ ਨਾਲੀਆਂ ਤਾਂ ਦੇਖੋ 77 ਸਾਲ ਹੋ ਗਏ, ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ ਆ। ਲੋਕ ਘਰ ਉੱਚਾ ਚੱਕ ਲੈਂਦੇ ਆ, ਗਲੀ ਨੀਵੀਂ ਹੋ, ਐਂ ਚੱਲੀ ਜਾਂਦਾ। ਤਾਂ 77 ਸਾਲ ਹੋ ਗਏ, ਹਜੇ ਪਤਾ ਨਹੀਂ ਕਿੱਥੇ ਕੁ ਜਾ ਕੇ ਨਿਬੜੂਗਾ ਵੀ ਮੈਚ ਕਦੋਂ ਕਰਾਂਗੇ ਨਾ, ਕਰ ਰਹੇ ਹਾਂ ਉਹਦੇ ਬਾਰੇ। ਪਰ ਮੈਂ ਕਹਿੰਦਾ ਵੀ ਉਦੋਂ ਪਹਿਲਾਂ ਬੱਚਿਆਂ ਦੇ ਪੜ੍ਹਨ ਲਈ ਲਾਇਬ੍ਰੇਰੀ ਹਰੇਕ ਪਿੰਡ 'ਚ। ਹੁਣ ਤੱਕ ਸੰਗਰੂਰ ਜ਼ਿਲ੍ਹੇ ਨੂੰ ਅਸੀਂ 26 ਦੇ ਕਰੀਬ ਲਾਇਬ੍ਰੇਰੀਆਂ ਜਾਰੀ ਕਰ ਚੁੱਕੇ ਹਾਂ। ਔਰ ਕਈ ਤਾਂ ਪਿੰਡਾਂ 'ਚ ਜਾਣਦੇ ਹੋਣਗੇ, ਘਨੌਰੀ, ਅੱਜ ਜਿੱਥੇ ਵੀ ਪਿੰਡਾਂ 'ਚ ਲਾਇਬ੍ਰੇਰੀ, ਸ਼ਾਨਦਾਰ ਲਾਇਬ੍ਰੇਰੀਆਂ ਨੇ, ਏਸੀ ਲਾਇਬ੍ਰੇਰੀਆਂ ਨੇ, ਉੱਥੇ ਕੰਪਿਊਟਰ ਲੱਗੇ ਨੇ, ਵਾਈਫਾਈ ਫ੍ਰੀ ਹੈ। ਨਾਲ ਨਾਲ ਲਾਇਬ੍ਰੇਰੀਆਂ ਦੇ ਇਹ ਨਹੀਂ ਹੈਗਾ ਕੱਲੀਆਂ ਕੋਈ ਇਤਿਹਾਸ ਦੀਆਂ ਜਾਂ ਕੋਈ ਹੋਰ ਕਿਤਾਬਾਂ ਨੇ, ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਹੀ ਨੇ, ਕਿਉਂਕਿ ਘਰੇ ਕਈ ਵਾਰੀ ਪੜ੍ਹਨ ਦਾ ਮਾਹੌਲ ਨਹੀਂ ਬਣਦਾ, ਬੱਚੇ ਬੱਚੀਆਂ ਆ ਕੇ ਉੱਥੇ ਪੜ੍ਹ ਸਕਦੇ ਨੇ, ਉੱਥੇ ਪੜ੍ਹਨ ਦਾ ਮਾਹੌਲ ਬਣ ਜਾਂਦਾ। ਘਰੇ ਕਈ ਵਾਰੀ ਕਬੀਲਦਾਰੀ ਦੇ ਕੰਮਾਂ 'ਚ, ਰੌਲੇ ਰੱਪੇ 'ਚ ਨਹੀਂ ਬਣਦਾ ਮਾਹੌਲ ਉਹ। ਤੁਸੀਂ ਦੇਖ ਕੇ ਜਾਇਓ ਸੰਗਰੂਰ ਵਾਲੀ ਲਾਇਬ੍ਰੇਰੀ ਰਣਵੀਰ ਕਾਲਜ ਦੇ ਨਾਲ ਹੀ ਹੈ, ਕਿੰਨੀ ਸ਼ਾਨਦਾਰ ਲਾਇਬ੍ਰੇਰੀ। ਤੁਸੀਂ ਕਹੋਗੇ ਯਾਰ ਇਹ ਬਾਹਰਲੇ ਮੁਲਕ ਦਾ। ਯੂਪੀਐਸਸੀ ਸੈਂਟਰ ਖੋਲ੍ਹਣੇ ਨੇ, ਅਸੀਂ ਤਾਂ ਆਈਲੈਟਸ ਨੂੰ ਡਿਗਰੀ ਸਮਝ ਲਿਆ, ਚਲੋ ਜੀ ਪਲੱਸ 2 ਕਰਕੇ ਆਈਲੈਟਸ ਕਰਕੇ ਚਲੋ ਕੈਨੇਡਾ ਨੂੰ। ਉੱਥੇ ਬੁਰਾ ਹਾਲ ਹੋ ਗਿਆ ਜੀ, ਹੁਣ ਇੱਧਰ ਨੂੰ ਭੇਜੀ ਜਾਂਦੇ ਉਹ ਕੈਨੇਡਾ ਵਾਲੇ। ਆਪਾਂ ਆਪਦਾ ਆਪਦਾ ਮੁਲਕ ਹੀ ਠੀਕ ਕਰਨਾ ਪਊਗਾ, ਬਗਾਨਿਆਂ ਤੇ ਆਪਾਂ ਨਹੀਂ ਛੱਡ ਸਕਦੇ ਜੀ। ਕਿੰਨਾ ਕੁ ਚਿਰ ਆਪਾਂ ਬਗਾਨੇ ਮੁਲਕਾਂ ਤੇ ਸਹਾਰੇ ਰਵਾਂਗੇ? ਆਪਦਾ ਮੁਲਕ ਹੀ ਠੀਕ ਕਰ ਲਈਏ, ਕੀ ਘਾਟ ਹੈ ਜੀ? ਝੋਟੇ ਦੇ ਸਿਰ ਵਰਗੀ ਧਰਤੀ ਹੈ, ਮਿਹਨਤੀ ਕੌਮ ਹੈ, ਹਰ ਕਿਸਮ ਦਾ ਮੌਸਮ ਹੈ, ਗੁਰੂਆਂ ਦਾ ਆਸ਼ੀਰਵਾਦ ਹੈ। ਹਰ ਰੋਜ਼ ਸਵੇਰੇ ਸਰਬੱਤ ਦੇ ਭਲੇ ਦੀ ਬਾਣੀ ਨਾਲ ਉੱਠਦੇ ਆਂ ਤੇ ਰਹਿਰਾਸ ਨਾਲ ਸਰਬੱਤ ਦਾ ਭਲਾ ਕਹਿ ਕੇ ਸੌਂਦੇ ਹਾਂ। ਇਦੋਂ ਵੱਡਾ ਕੋਈ ਆਸ਼ੀਰਵਾਦ ਪ੍ਰਾਪਤ ਧਰਤੀ ਹੋ ਸਕਦੀ ਹੈ? ਫੇਰ ਭੱਜੀ ਜਾਂਦੇ ਹਾਂ ਧਰਤੀ ਛੱਡ ਕੇ, ਕਿਉਂਕਿ ਕਮੀਆਂ ਰਹਿ ਗਈਆਂ। ਸੋ ਤੁਸੀਂ ਕਰਨੀਆਂ ਪੂਰੀਆਂ, ਕਿਉਂਕਿ ਤੁਸੀਂ ਜਿਹੜੇ ਸਭ ਤੋਂ ਛੋਟੀ ਥੱਲੇ ਵਾਲੀ ਇਕਾਈ ਹੋ। ਜੇ ਮੈਨੂੰ ਦੱਸੋਗੇ ਨਹੀਂ ਕਿ ਆਹ ਕਰਨਾ ਜੀ ਤੇ ਪਤਾ ਕਿਵੇਂ ਲੱਗੂਗਾ? ਜਦੋਂ ਮੈਂ ਐਮਪੀ ਸੀ ਉਦੋਂ ਵੀ ਮੈਨੂੰ ਬਹੁਤ ਸਾਰੇ ਉਦੋਂ ਪਤਾ ਲੱਗਿਆ ਸੀ ਮੈਨੂੰ ਕਿ ਕਈ ਪੰਚਾਇਤਾਂ ਹੀ ਨਹੀਂ ਮਤਾ ਪਾਉਂਦੀਆਂ ਸੀ।
ਮੈਂ ਕਿਉਂ ਨਹੀਂ ਪਾਉਂਦੇ ਮਤੇ? ਕਹਿੰਦੇ ਜੀ ਪੰਚਾਇਤ ਕਾਂਗਰਸ ਦੀ ਹੈ। ਅੱਛਾ, ਸਰਪੰਚ ਕਾਂਗਰਸ ਦਾ ਹੈ। ਤੇ ਜੀ ਉਹ ਕਹਿੰਦਾ ਫਿਰ ਭਗਵੰਤ ਮਾਨ ਦੀ ਚੜ੍ਹਾਈ ਹੋ ਜੂ। ਮੈਂ ਕਿਹਾ ਯਾਰ ਪੈਸੇ ਤਾਂ ਤੁਹਾਡੇ ਨੇ, ਪੱਥਰ ਉਹਨਾਂ ਦਾ ਨਾਂ ਦਾ ਲਾ ਦਾਂਗੇ, ਕਿਹੜੀ ਗੱਲ ਹੈ। ਇਸੇ ਕਰਕੇ ਮੈਂ ਕਿਹਾ ਸੀਗਾ ਕਿ ਸਰਪੰਚ ਜਿਹੜਾ ਉਹ ਨਾ ਕਾਂਗਰਸ ਦਾ ਹੋਣਾ ਚਾਹੀਦਾ, ਨਾ ਅਕਾਲੀ ਦਲ ਦਾ, ਨਾ ਆਮ ਆਦਮੀ ਪਾਰਟੀ ਦਾ, ਸਰਪੰਚ ਪਿੰਡ ਦਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਦਾ ਸਰਪੰਚ ਹੈ ਇਹ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ, ਉਹ ਤੁਹਾਡੀ ਮਰਜ਼ੀ ਹੈ। ਵੋਟਾਂ ਦਾ ਰੌਲਾ ਤਾਂ ਮਹੀਨਾ ਡੇਢ ਮਹੀਨੇ ਹੀ ਹੁੰਦਾ ਹੈ, ਬਾਕੀ 4.75 ਸਾਲ ਤਾਂ ਤੁਸੀਂ ਪਿੰਡ ਵੱਲ ਰਹੋ। ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਪੰਚ ਪਿੰਡ ਦਾ ਹੋਣਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਵੀ ਮੈਂ ਨਹੀਂ ਸਾਈਨ ਕਰਦਾ, ਲੈ ਲਿਆ ਕੇ ਦਿਖਾਓ ਫਿਰ ਇੱਥੇ ਗ੍ਰਾਂਟ। ਇਹ ਤਾਂ ਕੋਈ ਪਿੰਡ ਤੋਂ ਬਦਲਾ ਲੈਣ ਵਾਲੀ ਗੱਲ ਹੀ ਹੋਊਗੀ ਨਾ ਫਿਰ। ਅੱਛਾ, ਅਸੀਂ ਕੋਈ ਐਦਾਂ ਨਹੀਂ ਕਹਿੰਦੇ, ਨਾ ਮੈਂ ਕੋਈ ਇਸ ਕਿਸਮ ਦੀ ਰਾਜਨੀਤੀ ਕਰਦਾ ਤੰਗ ਦਿਲ ਵਾਲੀ ਵੀ ਇਸ ਗਲੀ ਚੋਂ ਝਾੜੂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ, ਬਾਅਦ ਚ ਕਹੀ ਚਲੋ ਲੈ ਬੁਲਾ ਕੇ ਦਿਖਾਓ ਹੁਣ ਤੁਸੀਂ। ਉਹ ਕੰਮ ਤਾਂ ਮੈਂ ਕਰਦਾ ਨਹੀਂ। ਮੈਨੂੰ ਤਾਂ ਤੁਸੀਂ ਪ੍ਰੋਜੈਕਟ ਬਣਾ ਕੇ ਲਿਆਓ, ਜੇ ਪ੍ਰੋਜੈਕਟ ਵਧੀਆ, ਮੈਂ ਨਹੀਂ ਦੇਖਦਾ ਕਿ ਇਸ ਪਿੰਡ 'ਚੋਂ ਵੋਟਾਂ ਕਿਹਨੂੰ ਪਈਆਂ ਨੇ ਕਿਹਨੂੰ ਨਹੀਂ, ਉਹ ਬਾਅਦ ਦੀਆਂ ਗੱਲਾਂ। ਉਹ ਪ੍ਰੋਜੈਕਟ ਦਿਖਾ ਕੇ ਹੋਰ ਪਿੰਡਾਂ ਨੂੰ ਦਿਖਾਈਏ। ਇੱਥੇ ਧੂਰੀ ਵਾਲੇ ਬੈਠੇ ਹੋਣੇ ਬਹੁਤ ਸਾਰੇ, ਧੂਰੀ ਦੇ ਪਿੰਡਾਂ ਵਾਲੇ ਹੱਥ ਖੜੇ ਕਰਿਓ। ਹੁਣ ਧੂਰੀ ਵਾਲਿਆਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਪੰਜਾਬ ਦੀ ਸਰਕਾਰ ਦੀ ਧੁਰੀ ਬਣੋਗੇ, ਬਣ ਗਏ। ਤੇ ਇਹਨਾਂ ਨੇ ਕਮਾਲ ਕਰਤੀ ਤੇ ਹੁਣ ਇਹਨਾਂ ਨੇ ਜ਼ਿੰਮੇਵਾਰੀ ਨਿਭਾਤੀ, ਮੇਰੀ ਜ਼ਿੰਮੇਵਾਰੀ ਆ ਹੁਣ ਪਿੰਡਾਂ 'ਚ ਕੰਮ ਕਰਾਉਣ ਦੀ, ਸੀਵਰੇਜ ਪਾਉਣ ਦੀ, ਖੇਤਾਂ 'ਚ ਆਪਾਂ ਜਿਹੜੀਆਂ ਕੱਸੀਆਂ ਨਾਲੇ ਤੁਹਾਡੇ ਬੰਦ ਹੋਏ ਪਏ ਨੇ, ਦੱਸੋ ਕਿੱਥੇ ਨੇ, ਪਾਈਪਾਂ ਪਾਈਏ ਤੇ ਨਹਿਰਾਂ 'ਚੋਂ ਪਾਣੀ ਲੈ ਕੇ ਪਿੰਡਾਂ ਨੂੰ ਭੇਜੀਏ। ਕਈ ਪਿੰਡਾਂ ਦੇ ਤੁਸੀਂ ਵੀਡੀਓ ਦੇਖੀ ਹੋਣੀ ਆ, 35-35, 40-40 ਸਾਲ ਬਾਅਦ ਕਹਿੰਦੇ ਪਾਣੀ ਆਇਆ ਜੀ ਸਾਡੇ ਪਿੰਡ। ਥੱਲੋਂ ਧਰਤੀ 'ਚੋਂ ਕੱਢੀ ਜਾਂਦੇ ਆ ਤੇ ਉਹ ਕੱਸੀਆਂ ਖਾਲਾਂ ਨੂੰ ਭੁੱਲ ਗਏ। ਅਸੀਂ ਉਹ ਸਾਰੇ ਕੱਸੀਆਂ ਖਾਲਾਂ ਜਿਹੜੇ ਸੂਏ ਰਜਵਾਹੇ ਚਲਾ ਲਏ। ਚਲਾ ਕੇ ਤੁਸੀਂ ਹੈਰਾਨ ਹੋ ਜਾਓਗੇ। ਅੱਜ ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ, 16 ਮਾਰਚ 2022 ਨੂੰ ਸਰਕਾਰ ਬਣੀ ਸੀ, ਸਹੁੰ ਚੁੱਕੀ ਸੀ, ਖਟਕੜ ਕਲਾਂ ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ ਭਗਤ ਸਿੰਘ ਦੇ ਪਿੰਡ। ਉਦੋਂ 21% ਪਾਣੀ ਵਰਤ ਰਹੇ ਸੀਗੇ ਨਹਿਰਾਂ ਦਾ, 21% ਪਾਣੀ ਪੰਜਾਬ ਇਸਤੇਮਾਲ ਕਰ ਰਿਹਾ ਸੀ ਖੇਤਾਂ ਵਾਸਤੇ। ਸਿਰਫ 2 ਸਾਲਾਂ 'ਚ 84% ਤੇ ਆ ਗਏ ਜੀ ਅੱਜ, 84% ਤੇ, 4 ਗੁਣਾ ਵੱਧ ਗਿਆ। ਤੁਹਾਡੇ ਪਿੰਡਾਂ 'ਚ ਬਹੁਤ ਸਾਰੇ ਪਾਈਪਾਂ ਪਈਆਂ ਹੋਣੀਆਂ, ਬਹੁਤ ਸਾਰੇ ਖਾਲਾਂ 'ਚ ਪਾਣੀ ਆਇਆ ਹੋਣਾ। ਔਰ ਜਿਹੜਾ ਉਹ ਪਾਣੀ ਹੈ ਨਾ, ਹੈਗਾ ਵੀ ਮਿਨਰਲ ਹੈ, ਉਹ 'ਚ ਤੱਤ ਨੇ, ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਥੱਲੇ ਤਾਂ ਹੁਣ 600 ਫੁੱਟ ਤੇ ਜਾ ਵੜੇ, ਗਰਮ ਪਾਣੀ ਆਉਣ ਲੱਗ ਗਿਆ, ਤੱਤਾ ਆਉਂਦਾ ਨਾ ਹੁਣ। ਉਹ ਹੁਣ ਪੁਰਾਣਾ ਜ਼ਮਾਨਾ ਤਾਂ ਰਿਹਾ ਨਹੀਂ ਹੈਗਾ ਵੀ ਠੰਡੇ ਠੰਡੇ ਪਾਣੀ 'ਚ ਬੋਰ ਥੱਲੇ ਨਹਾ ਲਾਂਗੇ, ਔਲੂ 'ਚ ਜਾਂ ਖੇਲ ਕਹਿ ਦਿੰਦੇ ਆ, ਚਬੱਚਾ ਵੀ ਕਹਿ ਦਿੰਦੇ ਆ, ਗਰਮ ਆਉਂਦਾ ਹੁਣ ਤਾਂ।
ਤੇ ਨਾ ਹੀ ਕਿਤੇ ਡੇਕ ਵੀ ਨਹੀਂ ਛੱਡੀ ਹੋਈ ਵੀ ਕਿਸੇ ਟਿਊਬਵੈੱਲ ਤੇ ਡੇਕ ਹੀ ਹੋਵੇ। ਪਹਿਲਾਂ ਇਹ ਦੋ ਡੇਕਾਂ, ਇੱਕ ਟਾਹਲੀ, ਹੈ ਨਾ, ਉੱਥੇ ਬਹਿ ਕੇ ਰੋਟੀ ਖਾਂਦੇ ਸੀ, ਚਾਹ ਬਣਾਉਂਦੇ ਸੀ। ਇੱਕ ਆਹ ਕੰਮ ਜ਼ਰੂਰ ਕਰਨਾ, ਆਪਦੇ ਪਿੰਡਾਂ 'ਚ ਜਾਂਦੇ ਰਾਹਾਂ ਨੂੰ, ਫਿਰਨੀਆਂ 'ਚ ਤੇ ਪਿੰਡਾਂ ਦੇ ਟਿਊਬਵੈੱਲਾਂ ਤੇ ਦਰਖਤ ਜ਼ਰੂਰ ਲਵਾਉਣੇ ਆ। ਦਰਖਤ ਜਿਹੜੇ ਨੇ ਉਹਦੇ ਬਿਨਾਂ ਆਪਾਂ ਆਕਸੀਜਨ ਜਿਹੜੀ ਹੈ, ਉਹ ਸਾਹ ਤਾਂ ਲੈਣਾ ਹੀ ਹੈ। ਆਪਾਂ ਤਾਂ ਹੁਣ ਐਂ ਕਰਨ ਲੱਗ ਗਏ ਵੀ ਸਾਹ ਦਾ ਕੀ ਹੈ, ਤਾਂ ਬਾਅਦ 'ਚ ਆਵੇ ਨਾ ਆਵੇ, ਕੇਰਾਂ ਚੱਕੀਏ ਕੰਮ ਨੂੰ ਕੇਰਾਂ। ਸੋ ਇਹ ਕੰਮ ਨਹੀਂ। ਦਰਖਤ ਲਾਉਣੇ ਆ ਪਿੰਡਾਂ ਜਾਂਦੇ ਰਾਹਾਂ ਦੇ ਜਾਂ ਟਿਊਬਵੈੱਲਾਂ ਤੇ। ਔਰ ਸਭ ਤੋਂ ਵੱਡੀ ਗੱਲ ਹੈ, ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਆਪਾਂ ਤਾਂ ਪਿੰਡਾਂ ਵਾਲਿਆਂ ਨਾਲ ਤਾਂ ਪਿੰਡ ਹੈ। ਅਸੀਂ ਮਨਰੇਗਾ ਸਕੀਮ ਦੇ ਅਧੀਨ ਜ਼ਿਲ੍ਹਾ ਸੰਗਰੂਰ 'ਚ 162 ਲੱਖ ਰੁਪਏ ਨਾਲ, 1 ਕਰੋੜ 62 ਲੱਖ ਨਾਲ 3,20,317 ਬੂਟੇ ਲਵਾਏ ਨੇ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਹੈਗਾ ਵੀ ਬੂਟੇ ਲਾਤੇ, ਬਾਅਦ 'ਚ ਅਵਾਰਾ ਪਸ਼ੂ ਉਹਨੂੰ ਮੁੱਛ ਗਏ ਜਾਂ ਉਹਨਾਂ ਨੂੰ ਚਰ ਗਏ। ਹੁਣ ਤਾਂ 5-5 ਫੁੱਟ ਦੇ, 6-6 ਫੁੱਟ ਦੇ ਹੀ ਆ ਜਾਂਦੇ ਆ ਬਣੇ ਬਣਾਏ, ਬਸ ਚੱਲਣਾ ਹੀ ਹੁੰਦਾ ਉਹਨਾਂ ਨੇ ਬਸ। ਇਹ ਕੋਸ਼ਿਸ਼ਾਂ ਜ਼ਰੂਰ ਕਰਿਓ। ਨੌਜਵਾਨ ਮੁੰਡੇ ਬਹੁਤ ਸਾਰੇ ਚੁਣੇ ਗਏ ਨੇ, ਸਰਬਸੰਮਤੀ ਨਾਲ ਬਹੁਤ ਚੁਣੇ ਗਏ ਨੇ। ਇਹ ਤੁਹਾਡਾ ਫਰਜ਼ ਬਣਦਾ, ਯਾਦ ਰੱਖਣਗੇ ਲੋਕ ਤੁਹਾਨੂੰ ਵੀ ਹਾਂ ਯਾਰ, ਕੋਈ ਪੰਚਾਇਤ ਆਈ ਸੀ, ਪਿੰਡ ਦਾ ਸੁਧਾਰ ਕਰਤਾ। ਦੇਖੋ, ਇੱਕ ਪੰਚਾਇਤ ਇੱਕ ਪਿੰਡ ਦੀ ਕਾਇਆ ਪਲਟ ਸਕਦੀ ਹੈ, ਇੱਕ ਡੀਸੀ ਇੱਕ ਜ਼ਿਲ੍ਹੇ ਦੀ ਕਾਇਆ ਪਲਟ ਸਕਦਾ ਹੈ, ਇੱਕ ਐਮਐਲਏ ਇੱਕ ਹਲਕੇ ਦਾ ਕਾਇਆ ਪਲਟ ਕਰ ਸਕਦਾ ਹੈ, ਇੱਕ ਐਮਪੀ ਨੌ ਹਲਕਿਆਂ ਦੀ ਕਾਇਆ ਪਲਟ ਕਰ ਸਕਦਾ ਹੈ, ਇੱਕ ਮੁੱਖ ਮੰਤਰੀ ਪੂਰੇ ਸਟੇਟ ਦੀ ਕਾਇਆ ਪਲਟ ਕਰ ਸਕਦਾ ਹੈ।